ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ
ਲਓ ਜੀ, ਆਪਾਂ ਪਹੁੰਚ ਗਏ ਕਾਮੀ ਕਲਾਂ।
ਹੈਰੀ ਆ ਨਾਲ ਬਈ ਆਪਣੇ ਬਾਈ ਹੁਣੀ ਖੜਿਆ ਸਾਰੇ।
ਇਹ ਮੁੰਡੇ ਪੀ ਰਹੇ ਨੇ ਪਾਣੀ, ਦੇਖੋ।
ਲਓ ਜੀ, ਆਪਾਂ ਅੰਮ੍ਰਿਤਸਰ ਦਿੱਲੀ ਹਾਈਵੇ ਤੇ ਚੱਲ ਰਹੇ ਹਾਂ।
ਹਾਂਜੀ, ਮੰਜੀ ਸਾਹਿਬ ਪਹੁੰਚ ਚੁੱਕੇ ਆਪਾਂ ਹੁਣ। ਲਓ ਜੀ, ਜੋੜੇ ਕਰਾਤੇ ਜਮਾ। ਲਓ ਜੀ, ਕਰੋ ਜੀ ਦਰਸ਼ਨ। ਹਾਂ, ਸੱਚ ਹੋਊਗਾ ਵਾਹਿਗੁਰੂ। ਕੋਈ ਬਹੁਤ ਵਧੀਆ ਪਾਣੀ ਹੈ ਪੀਣ ਨੂੰ, ਤੁਸੀਂ ਦੇਖੋਗੇ ਇੰਨਾ ਮਿੱਠਾ ਪਾਣੀ ਹੈ। ਸਥਾਨ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਆਏ। ਤੰਦਰੁਸਤੀ ਵਿੱਚ ਬਦਲ ਜਾਂਦਾ ਉਹ, ਇੰਨੀ ਬਖਸ਼ਿਸ਼ ਹੈ ਗੁਰੂ ਮਹਾਰਾਜ ਦੀ।
ਹਾਂਜੀ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਹਾਂ GURUDWARA MANJI SAHIB, ਕਰਾਵਾਂ ਤੁਹਾਨੂੰ ਦਰਸ਼ਨ ਸਾਰੇ। ਤਾਂ ਦੱਸੀ ਜਾਵਾਂਗੇ। ਮੌਸਮ ਥੋੜ੍ਹਾ ਜਿਹਾ ਗੜਬੜੀ ਅੱਜ, ਮੌਸਮ ਠੰਡਾ, ਥੋੜ੍ਹਾ ਮੀਂਹ ਪੈ ਰਿਹਾ, ਹਵਾ ਚੱਲ ਰਹੀ ਹੈ, ਤਾਂ ਉਸ ਹਿਸਾਬ ਨਾਲ ਮਹਾ ਕਰਦੇ ਹਾਂ ਸਟਾਰਟ, ਤੁਹਾਨੂੰ ਮਿਲਦੇ ਹਾਂ।
ਲਓ ਜੀ, ਆਪਾਂ ਪਹੁੰਚ ਗਏ ਕਾਮੀ ਕਲਾਂ।
ਸਾਹਮਣੇ ਵਾਲਾ ਰੋਡ ਬਿਲਕੁਲ ਘਨੌਰ ਬਾਈਪਾਸ ਹੈ, ਤਾਂ ਇੱਧਰਲਾ ਰੋਡ ਆ ਜਿਹੜਾ ਇੱਧਰ ਮੈਂ ਕੈਮਰਾ ਘੁਮਾ ਰਿਹਾ, ਇਹ ਘਨੌਰ ਨੂੰ ਜਾਂਦਾ। ਰੋਡ ਬਹੁਤ ਸੋਹਣਾ ਬਣਿਆ ਹੈ, ਸਾਰਾ ਹੀ ਸਾਫ਼ ਹੈ ਬਿਲਕੁਲ। ਤੁਸੀਂ ਬਹੁਤ ਆਸਾਨੀ ਨਾਲ ਸਫ਼ਰ ਕਰ ਸਕਦੇ ਹੋ। ਕੋਈ ਵੀ ਰੋਡ 'ਤੇ ਖੱਡਾ ਟੋਆ ਟਿੱਬਾ ਨਹੀਂ ਹੈਗਾ ਬਿਲਕੁਲ ਵੀ, ਐਨ ਬਿਲਕੁਲ ਸਾਫ਼ ਸੁਥਰਾ ਰੋਡ ਆ, ਜਮੀ ਸ਼ੀਸ਼ੇ ਵਰਗਾ।
ਹੈਰੀ ਆ ਨਾਲ ਬਈ ਆਪਣੇ ਬਾਈ ਹੁਣੀ ਖੜਿਆ ਸਾਰੇ। ਕਰਾਵਾਂ ਦਰਸ਼ਨ ਤੁਹਾਨੂੰ ਜਾ ਕੇ ਮੰਜੀ ਸਾਹਿਬ ਦੇ। ਪਹੁੰਚਣ ਵਾਲੇ ਆ ਬਸ ਥੋੜੇ ਟਾਈਮ ਤੱਕ ਜੀ। ਰਸਤੇ 'ਚ ਮਿਲ ਗਈ ਮੋਟਰ ਆਪਾਂ ਨੂੰ, ਮੁੰਡੇ ਕਹਿੰਦੇ ਪਾਣੀ ਪੀਣਾ। ਆਹ ਦੇਖੋ ਤੁਸੀਂ ਨਜ਼ਾਰਾ ਪਿੰਡਾਂ ਦਾ। ਇਹ ਮੁੰਡੇ ਪੀ ਰਹੇ ਨੇ ਪਾਣੀ, ਦੇਖੋ। ਆਹ ਦੇਖੋ ਕਿੰਨਾ ਸੋਹਣਾ ਪੰਜਾਬ ਲੱਗਦਾ, ਦੇਖੋ ਪੰਜਾਬ ਦੇਖੋ ਕਿੰਨਾ ਸੋਹਣਾ ਲੱਗਦਾ।
ਹਰਿਆ ਭਰਿਆ ਪੰਜਾਬ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ। ਲਓ ਜੀ, ਮੰਜੀ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਆਪਾਂ ਦਿੱਲੀ ਅੰਮ੍ਰਿਤਸਰ ਹਾਈਵੇ ਤੇ ਚੱਲ ਰਹੇ ਹਾਂ। ਕੁਝ ਹੀ ਟਾਈਮ ਦੇ ਵਿੱਚ ਆਪਾਂ ਪਹੁੰਚਣ ਵਾਲੇ ਹਾਂ ਮੰਜੀ ਸਾਹਿਬ।
ਹਾਂਜੀ, ਮੰਜੀ ਸਾਹਿਬ ਪਹੁੰਚ ਚੁੱਕੇ ਆਪਾਂ ਹੁਣ। ਜੋੜੇ ਜੁੜੇ ਜਮ੍ਹਾਂ ਕਰਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਮੰਜੀ ਸਾਹਿਬ ਦੇ, ਨਾਲੇ ਬਾਉਲੀ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇੱਥੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਜੋ ਵੀ ਗੁਰੂ ਘਰ ਨਾਲ ਜੁੜੀ ਹੋਈ ਪੁਰਾਤਨ ਰੋਹ ਰੀਤੀ ਹੈ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਆਜੋ ਮਿਲਦੇ ਹਾਂ ਅੱਗੇ। ਲਓ ਜੀ, ਜੋੜੇ ਕਰਾਤੇ ਜਮ੍ਹਾਂ। ਹੁਣ ਚੱਲਦੇ ਅੰਦਰ, ਕਰਦੇ ਹਾਂ ਦਰਸ਼ਨ ਦੀਦਾਰੇ ਗੁਰੂ ਮਹਾਰਾਜ ਦੇ ਪਵਿੱਤਰ ਧਰਤੀ ਦੇ। ਲਓ ਜੀ, ਕਰੋ ਜੀ ਦਰਸ਼ਨ। ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈ ਮੰਜੀ ਸਾਹਿਬ, GURUDWARA MANJI SAHIB AMBALA ਸ਼ਹਿਰ, ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਦੋਨਾਂ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ।
ਕਰੋ ਜੀ ਦਰਬਾਰ ਸਾਹਿਬ ਦੇ ਦਰਸ਼ਨ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੈ। ਵਾਹਿਗੁਰੂ। ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਅੰਮ੍ਰਿਤਸਰ ਤੋਂ ਚੱਲ ਕੇ ਗਵਾਲੀਅਰ ਜਾ ਰਹੇ ਸੀਗੇ, 52 ਰਾਜੇ ਜੋ ਕੈਦ ਹੋਏ ਸੀਗੇ ਉਹਨਾਂ ਨੂੰ ਛੁਡਵਾਉਣ ਜਾ ਰਹੇ ਸੀ ਗੁਰੂ ਮਹਾਰਾਜ, ਤਾਂ ਇਸ ਜਗ੍ਹਾ ਤੇ ਪੜਾਅ ਕੀਤਾ। ਤਾਂ ਨੇੜੇ ਦੀ ਸੰਗਤ ਨੇ ਗੁਰੂ ਮਹਾਰਾਜ ਨੂੰ ਬੇਨਤੀ ਕੀਤੀ ਕਿ ਸਰ, ਇੱਥੇ ਪਾਣੀ ਦੀ ਬਹੁਤ ਕਿੱਲਤ ਹੈ। ਤਾਂ ਗੁਰੂ ਸਾਹਿਬ ਨੇ ਬੌਲੀ ਸਾਹਿਬ ਵਾਲੀ ਜਗ੍ਹਾ ਤੇ, ਤੁਹਾਨੂੰ ਦਿਖਾ ਦਿੰਦਾ ਮੈਂ, ਬੌਲੀ ਸਾਹਿਬ ਵਾਲੀ ਜਗ੍ਹਾ ਤੇ ਟੱਕ ਲਗਾਇਆ। ਤਾਂ ਇਸ ਜਗ੍ਹਾ ਤੇ ਤੁਸੀਂ ਦੇਖੋ ਵੀ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਲੇ ਗਏ, ਗਵਾਲੀਅਰ ਚਲੇ ਗਏ। ਗਵਾਲੀਅਰ ਜਾ ਕੇ ਉੱਥੇ 52 ਰਾਜਿਆਂ ਨੂੰ ਕੈਦ ਚੋਂ ਛੁਡਵਾਇਆ। ਤਾਂ ਗੁਰੂ ਮਹਾਰਾਜ ਜਦੋਂ ਵਾਪਸੀ ਆ ਕੇ ਵਾਪਸੀ ਸਮੇਂ ਇੱਥੇ ਪੜਾਅ ਕੀਤਾ, ਤਾਂ ਇਹ ਬੌਲੀ ਜੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਟੱਕ ਲਗਾ ਕੇ ਗਏ ਸੀਗੇ, ਉਹ ਆਉਣ ਤੱਕ ਸੰਗਤ ਨੇ ਪੱਟ ਦਿੱਤੀ ਸੀ ਤੇ ਤਿਆਰ ਹੋ ਚੁੱਕੀ ਸੀਗੀ। ਤਾਂ ਅੱਜ ਵੀ ਇਸ ਵਿੱਚ ਬੌਲੀ ਸਾਹਿਬ ਵਿੱਚ ਬਹੁਤ ਮਿੱਠਾ ਤੇ ਫਿਲਟਰ ਵਾਲਾ ਜਿਹੜਾ TDS ਕਹਿੰਦੇ ਆ ਵੀ, ਉਹ TDS ਤੋਂ ਵੀ ਕੋਈ ਬਹੁਤ ਵਧੀਆ ਪਾਣੀ ਹੈ ਪੀਣ ਨੂੰ। ਤੁਸੀਂ ਦੇਖੋਗੇ ਇੰਨਾ ਮਿੱਠਾ ਪਾਣੀ ਹੈ, ਇੰਨਾ ਵਧੀਆ ਜਲ ਹੈ, ਬਹੁਤ ਵਧੀਆ ਦਾ। ਤੁਸੀਂ ਜਲ ਦਾ ਲੈਵਲ ਦੇਖੋ, ਹੁਣ ਵੀ ਤਕਰੀਬਨ 5 ਤੋਂ 6 ਫੁੱਟ ਡੂੰਘਾ, ਬਸ 5 ਤੋਂ 6 ਫੁੱਟ ਡੂੰਘਾ। ਉਸ ਤੋਂ ਬਾਅਦ ਇਹਦਾ ਲੈਵਲ ਦੇਖੋ ਤੁਸੀਂ, ਜਾਣੀ ਕਿ ਆਲੇ ਦੁਆਲੇ ਨੇੜੇ ਤੇੜੇ ਪਾਣੀ ਦੀ ਬਹੁਤ ਡੂੰਘਾਈ ਆ, ਪਾਣੀ ਬਹੁਤ ਥੱਲੇ ਆ, ਔਰ ਪਾਣੀ ਦਾ ਜਿਹੜਾ ਸਾਫ਼ ਵਾਲਾ ਕੰਮ ਹੈ ਉਹ ਵੀ ਬਹੁਤ ਘੱਟ ਹੈ, ਯਾਨੀ ਕਿ ਪਾਣੀ ਇੰਨਾ ਪੀਣ ਦੇ ਲਾਇਕ ਨਹੀਂ ਹੈਗਾ। ਪਰ ਜੋ ਬੌਲੀ ਸਾਹਿਬ ਦਾ ਜਲ ਹੈ ਉਹ ਅੱਜ ਵੀ ਪਵਿੱਤਰ ਆ ਤੇ ਬਹੁਤ ਸਾਫ਼ ਪਾਣੀ ਹੈ, ਇਹਦਾ TDS ਬਹੁਤ ਵਧੀਆ। ਸਥਾਨ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਆਏ ਨੇ। ਲਖਨੌਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਨਕੇ ਆ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਸ਼ਿਕਾਰ ਕਰਦੇ ਹੋਏ ਆਉਂਦੇ ਹੁੰਦੇ ਸੀਗੇ। ਤਾਂ ਗੁਰੂ ਮਹਾਰਾਜ ਇੱਥੇ ਸ਼ਿਕਾਰ ਕਰਦੇ ਸੀਗੇ, ਤਾਂ ਇਸ ਜਗ੍ਹਾ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਚਰਨ ਪਾਏ ਆ।
ਲਓ ਜੀ, ਕਰੋ ਦਰਸ਼ਨ ਪਵਿੱਤਰ ਸਰੋਵਰ ਸਾਹਿਬ ਦੇ। ਇਸ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਕੋਈ ਵੀ ਰੋਗ ਨਹੀਂ ਰਹਿੰਦਾ, ਤੰਦਰੁਸਤੀ ਵਿੱਚ ਬਦਲ ਜਾਂਦਾ। ਦੇਖੋ ਕਿੰਨਾ ਸੋਹਣਾ ਸ਼ਾਂਤਮਈ ਮਾਹੌਲ ਹੈ ਸਾਰਾ ਸਰੋਵਰ ਸਾਹਿਬ ਦੇ ਆਲੇ ਦੁਆਲੇ। ਦੇਖੋ ਫੁੱਲ ਬੂਟੇ ਲੱਗੇ ਹੋਏ ਆ ਤੇ ਬਹੁਤ ਸੋਹਣਾ ਗੁਰੂ ਮਹਾਰਾਜ ਦਾ ਸਥਾਨ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਤੁਹਾਨੂੰ ਆਪਣੇ ਆਪ ਨੂੰ ਦੇਖਣ ਨੂੰ।
ਹਾਂਜੀ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਔਨ ਕਰ ਲਿਓ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਕੇ ਲਈ ਸਤਿ ਸ਼੍ਰੀ ਅਕਾਲ।